ਸਾਡਾ 1 ਸਾਲ ਦੀ ਮਿਹਨਤ ਇਸ ਸਰਕਾਰ ਨੇ ਮਿੱਟੀ ਕੀਤੀ ਆ। ਅਸੀਂ ਇਹਨੂੰ ਪੁੱਛਣਾ ਵੀ ਤੇਰੀ ਇਹੋ ਜਿਹੀ ਕਿਹੜੀ ਵੇਲਣੇ 'ਚ ਬਾਂਹ ਆ ਗਈ ਸੀ ਵੀ ਤੂੰ ਸਾਡੇ ਉੱਤੇ ਐਡਾ ਹਮਲਾ ਕੀਤਾ। ਅਸੀਂ ਦਿੱਲੀ ਜਾ ਰਹੇ ਸੀ, ਸੈਂਟਰ ਸਰਕਾਰ ਨੇ ਰਸਤਾ ਰੋਕਿਆ। punjab ਸਰਕਾਰ ਦਾ ਮੁੱਖ ਮੰਤਰੀ ਭਗਵੰਤ ਮਾਨ ਇਹ ਗੱਲ ਕਹਿੰਦਾ ਆ ਰਿਹਾ ਹੁਣ ਤੱਕ ਕਿ ਸਾਡੇ ਦੇਸ਼ ਦੇ ਕਿਸਾਨ ਦਿੱਲੀ ਨਹੀਂ ਜਾਣਗੇ, ਹੋਰ ਕਿਤੇ ਹੁਣ ਲਾਹੌਰ ਜਾਣਗੇ। 140 ਕਰੋੜ ਲੋਕਾਂ ਦੇ ਵਿੱਚੋਂ ਜੇ 20-50 ਲੋਕ ਮਾਰ ਕੇ ਕਿਸੇ ਦੀ ਕੁਰਸੀ ਬਚਦੀ ਹੋਵੇ ਤਾਂ ਇਹਨਾਂ ਨੂੰ ਇਹ ਸੌਦਾ ਕੋਈ ਜ਼ਿਆਦਾ ਮਹਿੰਗਾ ਨਹੀਂ।
ਨੂੰ ਬੱਚਿਆਂ ਵਾਸਤੇ ਕੋਈ ਨੁਕਸਾਨ ਨਹੀਂ ਹੋ ਰਿਹਾ ਇਹਦੇ ਨਾਲ?
ਬਿਲਕੁਲ ਬੱਚਿਆਂ ਦਾ ਨੁਕਸਾਨ ਨਹੀਂ ਹੋ ਰਿਹਾ। ਜਦੋਂ ਅਸੀਂ ਆਪਣੀਆਂ ਮੰਗਾਂ ਤੇ ਲੜ ਰਹੇ ਸੀ, ਕਿਸਾਨਾਂ ਦਾ ਕਰਜ਼ਾ ਮਾਫੀ ਕਰਾਉਣੀ ਸੀ, ਡਾਕਟਰ ਸਵਾਮੀਨਾਥਨ ਰਿਪੋਰਟ ਲਾਗੂ ਕਰਵਾਉਣੀ ਸੀ ਤੇ ਸਮੁੱਚੇ ਕਿਸਾਨਾਂ ਦਾ ਕਰਜ਼ਾ ਮਾਫ ਤੇ ਐਮਐਸਪੀ ਤੇ ਗਰੰਟੀ ਕਾਨੂੰਨ ਬਣਾਉਣਾ ਸੀਗਾ, ਉਹ ਵੀ ਬਾਈ ਜੀ ਵਿਕਾਸ ਸੀਗਾ। ਇੱਥੇ ਕੋਈ ਨੁਕਸਾਨ ਨਹੀਂ ਹੋ ਰਿਹਾ। ਇਹ ਤਾਂ ਗਲਤੀ ਆ ਪਿਛਲੀ ਸਰਕਾਰ ਦੀ ਬਹੁਤ ਵੱਡੀ, ਜਿਨ੍ਹਾਂ ਨੇ ਆ ਕੰਧ ਦਾ ਖਰਚਾ ਕਰਿਆ ਤੇ ਉਹਨਾਂ ਨੇ ਨੀਂਹ ਪੱਥਰ ਨਹੀਂ ਰੱਖਿਆ। ਇਹ ਕੰਧ ਦੇਖੋ, ਪੁਰਾਣੀ ਕੰਧ ਆ, ਇੱਥੋਂ ਸਾਬਤ ਹੋ ਰਿਹਾ। ਅੱਗੇ ਤਰੇੜਾਂ ਆ ਦੇਖੋ, ਆ ਤਰੇੜਾਂ ਭਰੀਆਂ ਗਈਆਂ ਨੇ ਰਾਤ, ਇਹ ਰਾਤ ਤਰੇੜਾਂ ਭਰੀਆਂ ਹੋਈਆਂ ਨੇ। ਆ ਦੇਖੋ, ਕੰਧਾਂ ਦੇ ਵਿੱਚ ਦਰਖਤ ਉੱਗੇ ਹੋਏ ਨੇ।
ਤੁਹਾਡਾ ਕਹਿਣ ਦਾ ਭਾਵ ਦਿਖਾਵਾ ਹੀ ਕਰ ਰਹੇ ਨੇ ਸਿਰਫ?
ਸਿਰਫ ਪਖੰਡ ਕਰ ਰਹੇ ਨੇ, ਦਿਖਾਵਾ ਵੀ ਨਹੀਂ, ਪਖੰਡ।
ਇਹ ਸਰਕਾਰ ਜਿਹੜੀ ਭਗਵੰਤ ਮਾਨ ਸਰਕਾਰ ਆ ਨਾ, ਇੱਕ ਡਰਾਮੇਬਾਜ਼ ਸਰਕਾਰ ਹੈ। ਇਹਨਾਂ ਦੇ ਅੱਲੇ ਪੱਲੇ ਕੱਖ ਨਹੀਂ, ਕਰਨ ਨੂੰ ਕੱਖ ਨਹੀਂ ਹੈ। ਇਹ ਦੂਜਿਆਂ ਦੇ ਮਾਰੇ ਹੋਏ ਸ਼ਿਕਾਰ ਤੇ ਖਾਣੇ ਵਾਲੇ ਨੇ। ਇਹ ਉਹ ਸਰਕਾਰ ਆ, ਮੈਂ ਤਾਂ ਇਹ ਕਹੂੰ।
2008 ਤੋਂ ਲੈ ਕੇ 10 ਤੱਕ ਇਸ ਸਕੂਲ ਦੇ ਵਿੱਚ ਪੜ੍ਹਿਆ। ਉਹ ਸਾਡਾ ਕੰਪਿਊਟਰ ਰੂਮ ਹੁੰਦਾ ਸੀ, ਉਹ ਸਾਡੀ ਸਾਇੰਸ ਲੈਬ ਸੀ, ਇਹ ਉਹੀ ਕਮਰੇ ਨੇ ਸਾਰੇ, ਬਦਲਿਆ ਵਾ ਸਿਰਫ ਇੱਕ ਆਹ ਕਮਰਾ।
ਵਿੱਚ ਤਾਂ ਇਹ ਵੀ ਕਹਿੰਦੇ ਨੇ ਵੀ ਜਿਹੜੀ ਬਿਲਡਿੰਗ ਕਾਫੀ ਪੁਰਾਣੀ ਹੈ, ਵੀ ਇਹ ਤਾਂ ਗਿਰਨ ਦਾ ਵੀ ਖਤਰਾ ਬੱਚਿਆਂ ਵਾਸਤੇ, ਨੁਕਸਾਨ ਵੀ ਹੈ, ਵੀ ਨੁਕਸਾਨ ਹੋ ਸਕਦਾ ਕਦੇ ਵੀ ਜਾਨੀ ਮਾਨੀ।
ਇਹ ਨੁਕਸਾਨ ਹੋ ਸਕਦਾ, ਵਾਕਈ ਹੋ ਸਕਦਾ। ਇਹ ਬਿਲਡਿੰਗ ਦੇ ਵਿੱਚ ਜੇ ਉਹਨਾਂ ਨੇ ਰੱਖਣਾ ਸੀਗਾ, ਘੱਟੋ ਘੱਟ 50-60 ਲੱਖ ਰੁਪਈਆ ਇਸ ਪਿੰਡ ਪੰਚਾਇਤ ਨੂੰ ਦਿੰਦੇ ਵੀ ਤੁਸੀਂ ਆਪਣੇ ਪਿੰਡ ਦਾ ਸਕੂਲ ਦੀ ਬਿਲਡਿੰਗ ਨਵੀਂ ਬਣਾਓ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ pendu tv. ਅੱਜ ਅਸੀਂ ਪਿੰਡ ਸਾਨੀਪੁਰ ਵਿੱਚ ਖੜੇ ਹਾਂ, ਜਿਹੜਾ ਅੱਜ ਸਿੱਖਿਆ ਮੰਤਰੀ ਨੇ ਆਉਣਾ ਹੈ ਹਰਜੋਤ ਬੈਂਸ ਨੇ ਸਕੂਲ ਦਾ ਨੀਂਹ ਪੱਥਰ ਰੱਖਣ, ਤੇ ਅੱਜ ਕਿਸਾਨਾਂ ਵੱਲੋਂ ਜਿਹੜਾ ਪੂਰਾ ਤਿਆਰੀ ਕੀਤੀ ਗਈ ਹੈ ਉਹਨੂੰ ਰੋਕਣ ਦੀ, ਵਿਰੋਧ ਕਰਨ ਦੀ ਵੀ, ਕਿਉਂਕਿ ਜਿਹੜਾ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਧੱਕੇ ਨਾਲ ਉਖਾੜਿਆ ਗਿਆ ਹੈ। ਜਿਹੜਾ ਭਗਵੰਤ ਮਾਨ ਨੇ ਇੱਕ ਸੁਰਾ ਮਾਰਿਆ ਹੈ, ਇਹ ਕਹਿਣਾ ਕਿਸਾਨਾਂ ਦਾ। ਆਪਾਂ ਗੱਲਬਾਤ ਕਰਾਂਗੇ ਕਿਸ ਮਕਸਦ ਨੂੰ ਇਹ ਇਕੱਠ ਕੀਤਾ ਗਿਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਕਹੋਗੇ, ਅੱਜ ਕਿਸ ਮਕਸਦ ਨੂੰ ਲੈ ਕੇ ਤੁਸੀਂ ਇਹ ਇਕੱਠ ਕੀਤਾ ਹੈ?
ਅੱਜ ਦਾ ਸਾਡਾ ਇੱਕੋ ਇੱਕ ਮਕਸਦ ਆ। ਕੱਲ ਸਾਨੂੰ ਪਤਾ ਲੱਗਿਆ ਵੀ ਇੱਥੇ ਸਾਡੇ ਹਲਕੇ ਦੇ ਐਮਐਲਏ ਸਰਦਾਰ ਲਖਵੀਰ ਸਿੰਘ ਰਾਏ, ਉਹਨਾਂ ਦੇ ਨਾਲ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਆ ਰਹੇ ਨੇ। ਅਸੀਂ ਉਹਨਾਂ ਨੂੰ ਕੁਝ ਸਵਾਲ ਕਰਨੇ ਸੀਗੇ, ਜਿਹੜਾ ਸਾਡਾ ਧਰਨਾ ਚੱਕਿਆ ਗਿਆ ਉਹਦੇ ਸੰਬੰਧ ਦੇ ਵਿੱਚ ਅਸੀਂ ਇੱਥੇ ਸਵਾਲ ਕਰਨੇ, ਉਹਦੇ ਸੰਬੰਧ ਦੇ ਵਿੱਚ ਅੱਜ ਇਹ ਇਕੱਠ ਹੋਇਆ ਵਾ।
ਕਿਉਂ, ਮਤਲਬ ਕੀ ਦੇਖਦੇ ਹੋ ਤੁਸੀਂ, ਜਿਹੜੀ ਥੋੜੀ ਮੰਗਾਂ ਕੇਂਦਰ ਸਰਕਾਰ ਨਾਲ ਨੇ, ਕਿਉਂ punjab ਸਰਕਾਰ ਦਾ ਘਿਰਾਓ ਕਰ ਰਹੇ ਹੋ, ਕਿ ਵੀ ਧਰਨਾ ਚੁਕਾਇਆ ਉਹਨਾਂ ਨੇ?
ਦੇਖੋ, ਸੈਂਟਰ ਸਰਕਾਰ ਦੇ ਨਾਲ ਸਾਡੀ ਵੱਡੀ ਲੜਾਈ ਚੱਲ ਰਹੀ ਸੀ। ਡਾਕਟਰ ਸਵਾਮੀਨਾਥਨ ਰਿਪੋਰਟ ਲਾਗੂ ਕਰਾਉਣ ਲਈ, ਕਿਸਾਨਾਂ ਦਾ ਸਮੁੱਚਾ ਕਰਜ਼ਾ ਮਾਫ ਕਰਾਉਣ ਦੇ ਲਈ, ਐਮਐਸਪੀ ਦਾ ਗਰੰਟੀ ਕਾਨੂੰਨ ਲੈਣ ਦੇ ਲਈ।
ਦਿੱਲੀ ਅੰਦੋਲਨ ਦੌਰਾਨ ਜਿਹੜੇ ਪਰਚੇ ਪਏ ਨੇ ਉਹ ਰੱਦ ਕਰਵਾਉਣ ਦੇ ਲਈ। ਜਦੋਂ ਅਸੀਂ ਉਹ ਲੜਾਈ ਲੜ ਰਹੇ ਹਾਂ ਤੇ ਸਰਕਾਰ ਸਾਡੇ ਨਾਲ ਟੇਬਲ ਤੇ ਆ ਗਈ, ਤਾਂ ਉਸ ਤੋਂ ਬਾਅਦ ਇੱਥੋਂ ਦੇ ਮੁੱਖ ਮੰਤਰੀ ਨੇ ਆਪਣੀ ਪੁਲਿਸ ਦਾ ਬਲ ਪ੍ਰਯੋਗ ਕਰਕੇ, ਅਸੀਂ ਜਦੋਂ ਮੀਟਿੰਗ ਦੇ ਵਿੱਚ ਗਏ ਸੀ, ਸਾਨੂੰ ਰਸਤਿਆਂ 'ਚ ਗ੍ਰਿਫਤਾਰ ਕਰਾ ਲਿਆ ਤੇ ਸਾਡੇ ਪਿੱਛੇ ਧਰਨੇ ਤੇ ਇੱਕ ਹਮਲਾ ਕੀਤਾ ਤੇ ਉੱਥੇ ਸਾਡਾ ਹੋਇਆ ਕਰੋੜਾਂ ਦਾ ਨੁਕਸਾਨ। ਸਾਡਾ 1 ਸਾਲ ਦੀ ਮਿਹਨਤ ਇਸ ਸਰਕਾਰ ਨੇ ਮਿੱਟੀ ਕੀਤੀ ਆ। ਅਸੀਂ ਇਹਨੂੰ ਪੁੱਛਣਾ ਵੀ ਤੇਰੀ ਇਹੋ ਜਿਹੀ ਕਿਹੜੀ ਬੇਲਣੇ 'ਚ ਬਾਂਹ ਆ ਗਈ ਤੀ ਵੀ ਤੂੰ ਸਾਡੇ ਉੱਤੇ ਐਡਾ ਹਮਲਾ ਕੀਤਾ।
ਤੁਹਾਡੀਆਂ ਮੰਗਾਂ ਜਾਇਜ਼ ਨੇ ਬਿਲਕੁਲ, 12 ਮੰਗਾਂ ਨੇ। ਸਰਕਾਰ ਦਾ ਕਹਿਣਾ ਹੈ ਵੀ ਤਰੀਕਾ ਗਲਤ ਹੈ, ਵੀ ਕਿ ਇੱਥੇ ਰੋਡ ਰੋਕਣਾ ਸਹੀ ਨਹੀਂ ਹੈਗਾ, ਵੀ ਤੁਸੀਂ ਟ੍ਰੇਨਾਂ ਰਾਹੀਂ ਜਾ ਸਕਦੇ ਹੋ, ਵੀ ਟਰੈਕਟਰਾਂ ਰਾਹੀਂ ਉੱਥੇ ਪਹੁੰਚ ਸਕਦੇ ਹੋ, ਉੱਥੇ ਜਾ ਕੇ ਧਰਨਾ ਲਾਓ, ਦਿੱਲੀ ਜਾ ਕੇ ਧਰਨਾ ਤੁਹਾਨੂੰ ਲਾਉਣਾ ਚਾਹੀਦਾ ਹੈ, ਵੀ ਇਹ ਰਸਤਾ ਕਿਉਂ ਰੋਕਿਆ ਹੋਇਆ, ਲੋਕਾਂ ਨੂੰ ਕਿਉਂ ਪਰੇਸ਼ਾਨ ਕੀਤਾ ਜਾ ਰਿਹਾ?
ਅਸੀਂ ਦਿੱਲੀ ਜਾ ਰਹੇ ਸੀ, ਸੈਂਟਰ ਸਰਕਾਰ ਨੇ ਰਸਤਾ ਰੋਕਿਆ। ਪੰਜਾਬ ਸਰਕਾਰ ਦਾ ਮੁੱਖ ਮੰਤਰੀ ਭਗਵੰਤ ਮਾਨ ਇਹ ਗੱਲ ਕਹਿੰਦਾ ਆ ਰਿਹਾ ਹੁਣ ਤੱਕ ਕਿ ਸਾਡੇ ਦੇਸ਼ ਦੇ ਕਿਸਾਨ ਦਿੱਲੀ ਨਹੀਂ ਜਾਣਗੇ, ਹੋਰ ਕਿਤੇ ਹੁਣ ਲਾਹੌਰ ਜਾਣਗੇ ਆਪਣੇ ਹੱਕੀ ਮੰਗਾਂ ਦੇ ਲਈ। ਇੱਥੋਂ ਦੀ ਸਰਕਾਰ ਨੇ ਇਹ ਬਿਲਕੁਲ ਗਲਤ ਸਾਡੇ ਨਾਲ ਕੰਮ ਕੀਤਾ, ਉਹਦੇ ਪੂਰਾ ਜ਼ਿੰਮੇਵਾਰ ਭਗਵੰਤ ਮਾਨ ਆ। ਸੈਂਟਰ ਨਾਲ ਸਾਡੀਆਂ ਮੰਗਾਂ ਸੀ, ਇਹਨੇ ਵਿੱਚ ਖਾਮ ਖਾਸ ਟੰਗ ਅੜਾਈ ਆ।
ਤੁਸੀਂ ਲਾਹੌਰ ਦੀ ਗੱਲ ਕੀਤੀ ਹੈ, ਹੁਣ ਇਹ ਪਿੱਛੇ ਜੇ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਹੈ ਅੱਤਵਾਦੀਆਂ ਵੱਲੋਂ, 26 ਜਿਹੜੇ ਬੇਕਸੂਰ ਮਾਰੇ ਗਏ ਨੇ, ਉਹ ਭਾਰਤੀ ਨੇ, ਹਿੰਦੂ ਨੇ, ਮੁਸਲਮਾਨ ਨੇ, ਤੇ ਤੁਸੀਂ ਕਹਿੰਦੇ ਹੋ ਵੀ ਇਹ ਇੱਧਰਲੇ ਬਾਰਡਰ ਬੰਦ ਕਰਕੇ, ਇਹ ਕਿਸਾਨਾਂ ਦਾ ਕਹਿਣਾ ਹੈ ਵੀ ਅਸੀਂ ਲਾਹੌਰ ਨਾਲ ਵਪਾਰ ਕਰ ਲਾਂਗੇ। ਕੀ ਲੱਗਦਾ ਉਸ ਜਿਹੜਾ ਅੱਤਵਾਦੀ ਦੇਸ਼ ਹੈ ਉਹਦੇ ਨਾਲ ਤੁਸੀਂ ਵਪਾਰ ਕਰ ਸਕੋਗੇ, ਵੀ ਜਿਹੜਾ ਇਦਾਂ ਬਿਨਾਂ ਨਿਹੱਤਿਆਂ ਉੱਤੇ ਜਿਹੜੇ ਗੋਲੀ ਚਲਾ ਰਹੇ ਨੇ, ਕਈਆਂ ਦੇ ਘਰ ਉਜਾੜ ਤੇ?
ਦੇਖੋ, ਤੁਸੀਂ ਬਹੁਤ ਸਮਝਦਾਰ ਪੱਤਰਕਾਰ ਹੋ, ਪੱਤਰਕਾਰੀ ਦੀ ਲਾਈਨ ਦੇ ਵਿੱਚੋਂ ਤੁਹਾਨੂੰ ਚੰਗੀ ਤਰ੍ਹਾਂ ਇਸ ਗੱਲ ਦਾ ਪਤਾ, ਕੱਲਾ ਲਾਹੌਰ ਰਾਹੀਂ ਉਹ ਨਹੀਂ ਆਪਣਾ, ਕੱਲਾ ਬਾਘਾ ਰਾਹੀਂ ਉਹ ਨਹੀਂ ਆਪਣਾ ਵਪਾਰ ਚੱਲਦਾ, ਗੁਜਰਾਤ ਰਾਹੀਂ ਵੀ ਵਪਾਰ ਚੱਲਦਾ। ਉਦੋਂ ਕੀ ਗੱਲ ਅੱਤਵਾਦ ਨਹੀਂ ਦਿਖਦਾ? ਹੋਰਾਂ ਬਾਰਡਰਾਂ ਰਾਹੀਂ ਵੀ ਵਪਾਰ ਚੱਲਦਾ, ਉਦੋਂ ਅੱਤਵਾਦ ਨਹੀਂ ਦਿਖਦਾ? ਅਡਾਨੀਆਂ ਦੀ ਜਦੋਂ ਬਿਜਲੀ ਜਾ ਰਹੀ ਆ, ਹੋਰ ਇੱਥੋਂ ਕਾਰਪੋਰੇਟ ਘਰਾਣੇ ਦਾ ਸਮਾਨ ਜਾ ਰਿਹਾ, ਉਦੋਂ ਅੱਤਵਾਦ ਨਹੀਂ ਦਿਖਦਾ? ਅੱਤਵਾਦ ਕਰਨ ਵਾਲੇ ਕੁਝ ਬੰਦੇ ਹੁੰਦੇ ਨੇ, ਉਹਨਾਂ ਦਾ ਧਰਮ ਨਹੀਂ ਹੁੰਦਾ, ਕੋਈ ਜਾਤ ਨਹੀਂ ਹੁੰਦੀ, ਕੋਈ ਦੇਸ਼ ਨਹੀਂ ਹੁੰਦਾ ਅੱਤਵਾਦੀਆਂ ਦਾ।
ਸਾਰੇ ਪਾਕਿਸਤਾਨ ਨੂੰ ਕਿਉਂ ਫਿਰ ਜਿਹੜਾ ਠਹਿਰਾਇਆ ਜਾ ਰਿਹਾ ਵੀ ਉਹਨਾਂ ਨੇ ਦੋਸ਼ੀ ਠਹਿਰਾਇਆ ਜਾ ਰਿਹਾ ਵੀ ਪਾਕਿਸਤਾਨ ਨੇ ਕੀਤਾ, ਉਹਨਾਂ ਦੇ ਜੀ ਵੀਜ਼ੇ ਬੰਦ ਕਰਤੇ, ਭਾਰਤੀ ਇੱਧਰ ਨਹੀਂ ਆ ਸਕਦੇ, ਇੱਧਰੋਂ ਆਪਾਂ ਪਾਕਿਸਤਾਨ ਨਹੀਂ ਜਾ ਸਕਦੇ, ਜਿਹੜਾ ਜਲ ਯੋਜਨਾ ਉਹ ਵੀ ਬੰਦ ਕਰਤੀ, ਉੱਧਰ ਜਲ ਨਹੀਂ ਦੇਣਾ ਭਾਰਤ ਵੱਲੋਂ। ਤੇ ਜਦੋਂ ਹੜ੍ਹ ਆਏ ਸੀ ਪਾਕਿਸਤਾਨੀ ਦਰਵਾਜ਼ੇ ਖੋਲ੍ਹੇ, ਸਾਨੂੰ ਇਹ ਵੀ ਗੱਲ ਪਤਾ ਹੋਣਾ ਵੀ ਕਿਸਾਨਾਂ ਨੇ ਕਿਹਾ ਵੀ ਇਹ ਗਲਤ ਹੋ ਰਿਹਾ ਹੈ, ਵੀ ਜਿਹੜਾ ਭਾਰਤ ਕਰ ਰਿਹਾ ਗਲਤ ਕਰ ਰਿਹਾ ਹੈ।
ਦੇਖੋ, ਜਿਹੜੀ ਪਾਣੀ ਵਾਲੀ ਗੱਲ ਆ, ਔਨ the record ਗੱਲ ਪਈ ਆ। ਨਿਤਿਨ ਗਡਕਰੀ ਨੇ ਬਹੁਤ ਸਾਲ ਪਹਿਲਾਂ ਬਿਆਨ ਦਾ ਲਾਤਾ ਸੀਗਾ ਵੀ ਅਸੀਂ ਪਾਕਿਸਤਾਨ ਦਾ ਪਾਣੀ ਬੰਦ ਕਰਾਂਗੇ। ਹੁਣ ਤੱਕ ਤਾਂ ਪਾਣੀ ਨਹੀਂ ਬੰਦ ਹੋਇਆ ਜੀ। ਪਾਣੀ ਸਾਂਭਣਗੇ ਕਿੱਥੇ? ਸਿਰਫ ਸ਼ੋਸ਼ੇਬਾਜ਼ੀ ਆ, ਆਪਣੀ ਕੁਰਸੀ ਬਚਾਉਣ ਦੇ ਲਈ ਆ। 140 ਕਰੋੜ ਲੋਕਾਂ ਦੇ ਵਿੱਚੋਂ ਜੇ 20-50 ਲੋਕ ਮਾਰ ਕੇ ਕਿਸੇ ਦੀ ਕੁਰਸੀ ਬਚਦੀ ਹੋਵੇ ਤਾਂ ਇਹਨਾਂ ਨੂੰ ਇਹ ਸੌਦਾ ਕੋਈ ਜ਼ਿਆਦਾ ਮਹਿੰਗਾ ਨਹੀਂ। ਸਿਰਫ ਤੇ ਸਿਰਫ।
ਤੇ ਹੁਣ ਆਪਾਂ ਇਹ ਮੁੱਦੇ ਤੇ ਆਉਂਦੇ ਹਾਂ, ਚਲੋ ਆਪਾਂ ਹੋਰ ਜਗ੍ਹਾ ਚਲੇ ਗਏ ਸੀਗੇ। ਇਹ ਮੁੱਦੇ ਬਾਰੇ ਕਹਿਣਾ, ਤੁਸੀਂ ਕਹਿੰਦੇ ਵੀ ਮੈਂ ਇਹੀ ਕਹਿਣਾ ਚਾਹੁੰਦਾ ਵੀ ਤੁਸੀਂ ਵਿਰੋਧ ਕਰ ਰਹੇ ਹੋ, ਚਲੋ ਤੁਹਾਡਾ ਵਿਰੋਧ ਕਰਨਾ ਜਾਇਜ਼ ਹੈ ਵੀ ਤੁਹਾਡੀਆਂ ਜਿਹੜੇ ਕਿਸਾਨੀ ਅੰਦੋਲਨ ਤੁਹਾਡੇ ਉਖਾੜੇ ਗਏ ਨੇ, ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ, ਲਹਿਰ ਬਣੀ ਹੋਈ ਸੀ ਇੱਕ, ਤੇ ਹੁਣ ਵਿਰੋਧ ਨਾਲ ਤੁਹਾਨੂੰ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਸਕੂਲ ਨੂੰ ਕੁਝ ਗ੍ਰਾਂਟ ਦੇ ਕੇ ਜਾਣਗੇ ਮੰਤਰੀ, ਮੰਤਰੀ ਆਪਣੇ ਪਿੰਡ ਚ ਆ ਰਿਹਾ ਏ ਤੇ ਕੋਈ ਅਪਗ੍ਰੇਡ ਕਰਾ ਸਕਦਾ ਸਕੂਲ ਨੂੰ, ਬੱਚਿਆਂ ਵਾਸਤੇ ਕੋਈ ਨੁਕਸਾਨ ਨਹੀਂ ਹੋ ਰਿਹਾ ਇਹਦੇ ਨਾਲ?
ਬਿਲਕੁਲ ਬੱਚਿਆਂ ਦਾ ਨੁਕਸਾਨ ਨਹੀਂ ਹੋ ਰਿਹਾ।
ਜਦੋਂ ਅਸੀਂ ਆਪਣੀਆਂ ਮੰਗਾਂ ਤੇ ਲੜ ਰਹੇ ਸੀ, ਕਿਸਾਨਾਂ ਦਾ ਕਰਜ਼ਾ ਮਾਫੀ ਕਰਾਉਣੀ ਸੀ, ਡਾਕਟਰ ਸਵਾਮੀਨਾਥਨ ਰਿਪੋਰਟ ਲਾਗੂ ਕਰਵਾਉਣੀ ਸੀ ਤੇ ਸਮੁੱਚੇ ਕਿਸਾਨਾਂ ਦਾ ਕਰਜ਼ਾ ਮਾਫ ਤੇ ਐਮਐਸਪੀ ਤੇ ਗਰੰਟੀ ਕਾਨੂੰਨ ਬਣਾਉਣਾ ਸੀਗਾ, ਉਹ ਵੀ ਬਾਈ ਜੀ ਵਿਕਾਸ ਸੀਗਾ। ਇੱਥੇ ਕੋਈ ਨੁਕਸਾਨ ਨਹੀਂ ਹੋ ਰਿਹਾ। ਇਹ ਤਾਂ ਗਲਤੀ ਆ ਪਿਛਲੀ ਸਰਕਾਰ ਦੀ ਬਹੁਤ ਵੱਡੀ, ਜਿਨ੍ਹਾਂ ਨੇ ਆ ਕੰਧ ਦਾ ਖਰਚਾ ਕਰਿਆ ਤੇ ਉਹਨਾਂ ਨੇ ਨੀਂਹ ਪੱਥਰ ਨਹੀਂ ਰੱਖਿਆ। ਪਿਛਲੀ ਸਰਕਾਰ ਦੇ ਵਿੱਚ ਇਹ ਸਾਰਾ ਕੰਮ ਹੋਇਆ ਵਾ ਤੇ ਆ ਨਾਮ ਅੱਜ ਵਾਲਾ ਮੁੱਖ ਮੰਤਰੀ ਕਹਿ ਰਿਹਾ। ਤੇ ਇਹ ਕੰਧ ਦੇਖੋ, ਪੁਰਾਣੀ ਕੰਧ ਆ, ਇੱਥੋਂ ਸਾਬਤ ਹੋ ਰਿਹਾ। ਅੱਗੇ ਤਰੇੜਾਂ ਆ ਦੇਖੋ, ਆ ਤਰੇੜਾਂ ਭਰੀਆਂ ਗਈਆਂ ਨੇ ਰਾਤ, ਇਹ ਰਾਤ ਤਰੇੜਾਂ ਭਰੀਆਂ ਹੋਈਆਂ ਨੇ। ਆ ਦੇਖੋ, ਕੰਧਾਂ ਦੇ ਵਿੱਚ ਦਰਖਤ ਉੱਗੇ ਹੋਏ ਨੇ।
ਨਹੀਂ, ਤੁਹਾਡਾ ਕਹਿਣ ਦਾ ਭਾਵ ਦਿਖਾਵਾ ਹੀ ਕਰ ਰਹੇ ਨੇ ਸਿਰਫ?
ਸਿਰਫ ਪਖੰਡ ਕਰ ਰਹੇ ਨੇ, ਦਿਖਾਵਾ ਵੀ ਨਹੀਂ, ਪਖੰਡ ਕਰ ਰਹੇ ਨੇ। ਸਿਰਫ ਇੱਕੇ ਦਿਖਾ ਰਹੇ ਨੇ ਵੀ ਅਸੀਂ ਬਹੁਤ ਕੁਝ ਕਰ ਰਹੇ ਹਾਂ, ਕੁਝ ਵੀ ਨਹੀਂ ਕਰ ਰਹੇ। ਇੱਕ ਪੈਸੇ ਦਾ ਵੀ ਕੰਮ ਨਹੀਂ ਕੀਤਾ ਹੁਣ ਤੱਕ। ਜੇ ਕੋਈ ਬੱਚਿਆਂ ਦੇ ਭਵਿੱਖ ਲਈ ਕੁਝ ਕਰਨਾ ਹੈ ਤਾਂ ਚੁੱਪਚਾਪ ਇੱਥੋਂ ਦੀ ਪੰਚਾਇਤ ਨੂੰ 10 ਲੱਖ ਦਾ, 20 ਲੱਖ ਦੀ ਗ੍ਰਾਂਟ ਦੇ ਦੇਣ।
ਬੋਰਡ ਤਾਂ ਲਗਾਏ ਗਏ ਨੇ ਭਗਵੰਤ ਮਾਨ ਵੱਲੋਂ ਵੀ 117 ਹਲਕਿਆਂ ਦੇ ਵਿੱਚ 117 ਐਨੀਮੇ ਸਕੂਲ ਬਣਾਵਾਂਗੇ, ਅਪਗ੍ਰੇਡ ਕਰਾਂਗੇ ਸਕੂਲਾਂ ਨੂੰ, ਜਿਹੜੇ ਬਿਲਕੁਲ ਜਿਹੜੇ ਹਾਈ ਕਲਾਸ ਸਕੂਲ ਨੇ ਉਦਾਂ ਦੇ ਸਕੂਲ ਹੋਣਗੇ, ਦਿੱਲੀ ਵਰਗੇ ਸਕੂਲ ਹੋਣਗੇ। ਉਹ ਤਾਂ ਇਹ ਵੀ ਕਹਿਣਾ ਹੈ।
ਦੇਖੋ, ਇਹਨਾਂ ਦੀ ਜਿਹੜੀ ਇਹ ਗੱਲ ਕਹਿ ਰਹੇ ਨੇ, ਜੇ ਉਹਦੇ ਉੱਤੇ ਖਰੇ ਉਤਰ ਜਾਣ। ਅੱਜ 3 ਸਾਲ ਹੋ ਗਏ ਸਰਕਾਰ ਬਣੀ ਨੂੰ, ਹੁਣ ਤੱਕ ਤਾਂ ਖਰੇ ਉਤਰੇ ਨਹੀਂ। 2 ਸਾਲ ਹੋਰ ਨੇ, ਅਸੀਂ ਦੇਖ ਲਾਂਗੇ ਬਾਈ ਜੀ ਕਿੰਨੇ ਕੁ ਬਣਦੇ ਨੇ। ਸਿਰਫ ਰੰਗ ਕਰਾ ਰਹੇ ਨੇ। ਆ ਜਿਹੜਾ ਰੰਗ ਵੀ ਹੋਇਆ ਵਾ ਨਾ, ਇਹ ਕਿਸੇ ਸਰਕਾਰ ਨੇ ਨਹੀਂ ਕਰਾਇਆ, ਇਹ ਵੀ ਇੱਥੋਂ ਦੀ ਸੰਗਤ ਨੇ, ਪਿੰਡ ਦੀ ਸੰਗਤ ਨੇ ਪੈਸੇ ਇਕੱਠੇ ਕਰਕੇ ਰੰਗ ਕਰਵਾਇਆ।
ਹਾਂਜੀ, ਕਿੰਨੀ ਕੁ ਸਹਿਮਤ ਹੋ ਤੁਸੀਂ ਗੱਲ ਨਾਲ?
ਮੈਂ 100% ਸਹਿਮਤ ਹਾਂ। ਇਹ ਸਰਕਾਰ ਜਿਹੜੀ ਭਗਵੰਤ ਮਾਨ ਸਰਕਾਰ ਆ ਨਾ, ਇੱਕ ਡਰਾਮੇਬਾਜ਼ ਸਰਕਾਰ ਹੈ। ਇਹਨਾਂ ਦੇ ਅੱਲੇ ਪੱਲੇ ਕੱਖ ਨਹੀਂ, ਕਰਨ ਨੂੰ ਕੱਖ ਨਹੀਂ ਹੈ। ਇਹ ਦੂਜਿਆਂ ਦੇ ਮਾਰੇ ਹੋਏ ਸ਼ਿਕਾਰ ਤੇ ਖਾਣੇ ਵਾਲੇ ਨੇ, ਇਹ ਉਹ ਸਰਕਾਰ ਆ, ਮੈਂ ਤਾਂ ਇਹ ਕਹੂੰਗਾ।
ਨਹੀਂ, ਭਗਵੰਤ ਮਾਨ ਤਾਂ ਕਹਿ ਰਿਹਾ ਵੀ ਸਾਨੂੰ ਕਿਸਾਨ ਕੰਮ ਨਹੀਂ ਕਰਨ ਦੇ ਰਹੇ, ਜਿੱਥੇ ਵੀ ਜੀ ਕਰਦਾ ਧਰਨਾ ਲਾ ਕੇ ਬਹਿ ਜਾਂਦੇ ਨੇ।
ਬਿਲਕੁਲ ਨਹੀਂ, ਅਜਿਹੀ ਗੱਲ ਕੋਈ ਨਹੀਂ ਹੈਗੀ ਵੀ ਕਿਸਾਨ ਕੋਈ ਮੂਰਖ ਨਹੀਂ ਹੈਗੇ ਵੀ ਇਹਨਾਂ ਨੂੰ ਕੰਮ ਨਹੀਂ ਕਰਨ ਦੇ ਰਹੇ। ਕਰਨ ਕੰਮ ਕਰਨ, ਤਰੀਕੇ ਨਾਲ ਤਾਂ ਕਰਨ। ਆਹ ਤੁਹਾਨੂੰ ਕੰਧ ਦਿਖਾ ਦੀ, ਇਹ ਪੁਰਾਣੀ ਕੰਧ ਹੋਈ ਵੀ ਆ ਜਿਹੜੀ, ਤੇ ਰੰਗ ਵੀ ਇਸ ਪਿੰਡ ਦੀ ਸੰਗਤ ਨੇ ਕਰਾਇਆ ਹੋਇਆ। ਇਹਦੇ ਤੇ ਸ਼ੇਰ ਬਣਦੇ ਨੇ। ਆਹ ਲਾਤਾ ਰਾਤ, ਆਹ ਬੋਰਡ ਲਾਤਾ ਕਿ ਸਾਡੀ ਸਰਕਾਰ ਕਰ ਰਹੀ ਆ, ਆਪ ਸਰਕਾਰ ਕਰ ਰਹੀ ਆ। ਆਹ ਕੰਧ ਦੇਖ ਲਓ ਤੁਸੀਂ, ਆਹ ਦਰਖਤ ਵਿੱਚ ਜੰਮੇ ਹੋਏ ਨੇ।
ਇਹ ਮਤਲਬ ਪਹਿਲਾਂ ਵਾਲੀਆਂ ਸਰਕਾਰਾਂ ਵਾਂਗ ਕੰਮ ਹੈ ਵੀ ਨੀਂਹ ਪੱਥਰ ਰੱਖ ਦਿੰਦੇ ਨੇ, ਅੰਦਰੋਂ ਸਾਰਾ ਪੁਰਾਣਾ ਹੀ ਹੁੰਦਾ। ਵੀ ਤੁਸੀਂ ਨੀਂਹ ਪੱਥਰ ਦੇਖ ਸਕਦੇ ਹੋ ਵੀ ਸਿਰਫ ਵੀ ਪੁਰਾਣੀ ਕੰਧ ਉੱਤੇ ਹੀ ਤੁਸੀਂ ਨੇ ਕਹਿੰਦੇ ਹੋ ਵੀ ਇਹ ਪੁਰਾਣੀ ਸਕੂਲ ਨੂੰ ਇੱਕ ਅਪਗ੍ਰੇਡ ਕਰ ਰਹੇ ਨੇ, ਕੋਈ ਨਵਾਂ ਕੋਈ ਇਹ ਚ
ਨਵਾਂ ਕੁਝ ਨਹੀਂ। ਪੁਰਾਣੀਆਂ ਬਿਲਡਿੰਗਾਂ ਤੇ ਹੀ ਇਹ ਮਾੜਾ ਮੋਟਾ ਕਿਤੇ ਕੋਈ ਮੁਰੰਮਤ ਕਰਾ ਕੇ ਬੜੇ ਜ਼ੋਰ ਸ਼ੋਰ ਨਾਲ ਲੱਗੇ ਹੋਏ ਨੇ। ਪੁਰਾਣੀਆਂ ਹੀ ਬਿਲਡਿੰਗਾਂ ਨੂੰ ਮੁਰੰਮਤ ਕਰਾ ਕੇ ਉਹਨਾਂ ਤੇ ਆਪਣਾ ਨਾਮ ਚਮਕਾਉਣ ਲੱਗੇ ਹੋਏ ਨੇ ਭਗਵੰਤ ਮਾਨ ਸਰਕਾਰ। ਇਹਨਾਂ ਦੇ ਮੈਂ ਬਾਰ-ਬਾਰ ਕਹਿਣਾ, ਇਹਨਾਂ ਦੇ ਅੱਲੇ ਪੱਲੇ ਕੱਖ ਨਹੀਂ ਹੈ, ਜਮਾਂ ਨਿਕੰਮੀ ਸਰਕਾਰ ਨਿਕਲੀ ਹੈ। ਲੋਕਾਂ ਨੇ ਬਹੁਤ ਉਤਸ਼ਾਹ ਨਾਲ ਚਾਵਾਂ ਦੇ ਨਾਲ 92 ਸੀਟਾਂ ਇਹਨਾਂ ਨੂੰ ਜਿੱਤ ਕੇ ਦਿੱਤੀਆਂ ਸੀ, ਪਰ ਇਹਨਾਂ ਨੇ ਉਸ ਜਮਾਂ ਹੀ ਪਹਿਲੀਆਂ ਸਰਕਾਰਾਂ ਨੂੰ ਵੀ ਯਾਦ ਕਰਾਤਾ। ਇਹਨਾਂ ਨੇ ਤਾਂ ਇੱਥੋਂ ਤੱਕ ਕਹਿਣ ਲਈ ਮਜਬੂਰ ਕਰਤਾ, ਜਿਵੇਂ ਕਿਸੇ ਨੇ ਕਿਹਾ ਸੀ, ਕਿਸੇ ਬਾਪ ਨੇ ਕਿਹਾ ਸੀ ਆਪਣੇ ਪੁੱਤ ਨੂੰ, "ਪੁੱਤ ਮੈਨੂੰ ਚੰਗਾ ਖਵਾ ਦੀਂ।" ਇਹਨਾਂ ਨੇ ਤਾਂ ਉਹ ਕੰਮ ਕਰਿਆ, ਜਿਹੜੀਆਂ ਸਰਕਾਰਾਂ ਤੋਂ ਅੱਕ ਕੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ ਸੀ, ਕੋਈ ਬਹੁਤ ਵਧੀਆ ਕਰਨਗੇ ਸਾਡੇ ਲਈ, ਨਵਾਂ ਬਦਲਾਅ ਲਿਆਉਣਗੇ। ਉਲਟਾ ਇਹਨਾਂ ਨੇ ਤਾਂ ਉਹਨਾਂ ਨੂੰ ਚੰਗੇ ਅਖਵਾਤਾ। ਇਹੋ ਜਿਹੇ ਨਿਕੰਮੇ ਸਰਕਾਰ ਹੈ ਤਾਂ।
ਤੁਹਾਡੇ ਹੀ ਮਤਲਬ ਆਮ ਆਦਮੀ ਪਾਰਟੀ ਨਾਲੇ ਵਿਰੋਧ ਹੈ ਜਾਂ ਫਿਰ ਸਾਰੀਆਂ ਪਾਰਟੀਆਂ ਨਾਲੇ, ਜਿਹੜੀ ਪਾਰਟੀ ਨਾਲ ਤੁਹਾਡਾ ਜਾਂ ਝਾੜੂ ਨਾਲੇ ਵਿਰੋਧ ਹੈ ਸਿਰਫ ਤੁਹਾਡਾ?
ਦੇਖੋ, ਜਿਹੜੀ ਸਰਕਾਰ ਸੱਤਾ ਦੇ ਵਿੱਚ ਹੁੰਦੀ ਹੈ, ਸਾਡੀ ਮੰਗ ਉਹਨਾਂ ਤੋਂ ਹੁੰਦੀ ਹੈ। ਸਾਡੀ ਬੀਜੇਪੀ, ਅੱਜ ਬਹੁਤ ਸਾਰੇ ਇਹ ਸੋਚਦੇ ਹੋਣਗੇ ਕਿ ਸਾਡੀ ਬੀਜੇਪੀ punjab ਦੇ ਕਿਸਾਨਾਂ ਦਾ ਬੀਜੇਪੀ ਸਰਕਾਰ ਗੱਲ ਵਿਰੋਧ ਨਹੀਂ। ਸੈਂਟਰ ਦੇ ਵਿੱਚ ਬੀਜੇਪੀ ਹੈ, ਜੇ ਕਾਂਗਰਸ ਹੋਵੇ ਅਸੀਂ ਤਾਂ ਉਹਨਾਂ ਤੋਂ ਵੀ ਆਪਣੀਆਂ ਮੰਗਾਂ ਮਨਵਾਉਣੀਆਂ ਨੇ, ਕਿਸਾਨੀ ਲਈ ਮਨਵਾਉਣੀਆਂ ਨੇ। ਇੱਥੇ ਆਪ ਸਰਕਾਰ ਹੈ, ਸਾਡਾ ਅੱਜ ਇਹਦੇ ਗੱਲ ਵਿਰੋਧ ਹੈ। ਸਾਡੀ ਤਾਂ ਕੋਈ ਵੀ ਸਕੀ ਨਹੀਂ ਹੈ। ਅਸੀਂ ਤਾਂ ਆਪਣੀਆਂ ਮੰਗਾਂ ਧਰਨੇ ਲਾ ਕੇ, ਲੜਾਈਆਂ ਲੜ ਕੇ ਮਨਵਾਉਣੀਆਂ। ਜਿਹੜੀ ਮਰਜ਼ੀ ਸਰਕਾਰ ਹੋਵੇ, ਜਿਹੜੀ ਕਿਸਾਨਾਂ ਦੀਆਂ ਮੰਗਾਂ ਨਹੀਂ ਪੂਰੀਆਂ ਕਰਦੀ, ਸਾਡੀ ਉਹਨਾਂ ਨਾਲ ਲੜਾਈਆਂ ਜਾਰੀ ਰਹਿਣਗੀਆਂ।
ਹੁਣ ਕਿੰਨੇ ਵਜੇ ਤੱਕ ਇਹ ਧਰਨਾ ਜਿਹੜਾ ਤੁਸੀਂ ਵਿਰੋਧ ਉਰੇ ਵੇਟ ਕਰੋਗੇ ਮੰਤਰੀ ਹਰਜੋਤ ਬੈਂਸ ਦੀ?
ਦੇਖੋ, ਜਦੋਂ ਤੱਕ ਅਸੀਂ ਅੱਜ ਸ਼ਾਮ ਦੇ 5 ਵਜੇ ਤੱਕ ਇੱਥੇ ਬੈਠੇ ਹਾਂ, ਜਦੋਂ ਤੱਕ ਉਹ ਅਸੀਂ ਇੱਥੋਂ ਨਹੀਂ ਹਿੱਲਾਂਗੇ। ਬਾਕੀ ਜੇ ਸਾਨੂੰ ਫੇਰ ਵੀ ਰਿਪੋਰਟ ਆ ਰਹੀ ਹੈ ਵੀ ਹਨੇਰੇ ਸਵੇਰੇ ਆ ਰਹੇ ਨੇ, ਅਸੀਂ ਕੋਈ ਜ਼ਿਆਦਾ ਦੂਰ ਤੋਂ ਨਹੀਂ, ਅਸੀਂ ਨੇੜੇ ਤੇੜੇ ਦੇ ਦੋ ਤਿੰਨ ਪਿੰਡਾਂ ਦੀ ਉਹ ਸੰਗਤ ਆ ਇਹ, ਅਸੀਂ ਨਾਲ ਦੀ ਨਾਲ ਫੇਰ ਆ ਜਾਂਗੇ।
ਤੁਸੀਂ ਇਹ ਜਿਹੜਾ ਫੈਸਲਾ ਇੱਕੋਦਮ ਬਣਾਇਆ ਹੈ ਜਾਂ ਪਹਿਲਾਂ ਪਲਾਨ ਕੀਤਾ ਸੀਗਾ?
ਨਹੀਂ, ਸਾਡਾ ਇਹ ਸਾਰੇ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਇਹ ਜਾ ਰਹੇ ਨੇ, ਜਿੱਥੇ ਸਾਡੀਆਂ ਇਕਾਈਆਂ ਨੇ, ਉੱਥੇ ਸਾਡਾ ਇਹ ਇਹਨਾਂ ਨੂੰ ਸਵਾਲ ਅਸੀਂ ਪੁੱਛ ਰਹੇ ਹਾਂ।
ਜੇ ਹੁਣ ਜੇ ਨਹੀਂ ਆਉਂਦੇ ਫਿਰ ਤੁਸੀਂ ਕੀ ਕਰੋਗੇ? ਹਰਜੋਤ ਬੈਂਸ ਨਹੀਂ ਪਹੁੰਚਦੇ, ਕਿਸੇ ਨੇ ਇਨਫੋਰਮ ਕਰਤੋ ਵੀ ਕਿਸਾਨ ਵਿਰੋਧ ਕਰ ਰਹੇ ਨੇ ਤੇ ਉਹ ਪਿੱਛੋਂ ਹੀ ਮੁੜ ਜਾਣ।
ਕਰਨ ਕੀ ਆਉਣਾ ਉਹਨਾਂ ਨੇ ਇੱਥੇ? ਕੰਧ ਬਣੀ ਹੋਈ ਆ, ਪਿਛਲੀ ਸਰਕਾਰ ਦੀ ਬਣੀ ਹੋਈ ਆ, ਲੋਕਾਂ ਨੂੰ ਮੂਰਖ ਬਣਾਉਣਾ ਆਉਣਾ। ਅਸੀਂ ਲੋਕਾਂ ਨੂੰ ਇਹ ਤਾਂ ਦੱਸਾਂਗੇ ਨਾ ਵੀ ਤੁਹਾਨੂੰ ਮੂਰਖ ਬਣਾ ਰਹੇ ਨੇ।
ਤੁਸੀਂ ਕਹਿੰਦੇ ਹੋ ਵੀ ਇਹ ਸਕੂਲ ਨੂੰ ਜਿਹੜਾ ਅਪਗ੍ਰੇਡ ਕਰਨ ਆ ਰਹੇ ਨੇ, ਵੀ ਸਕੂਲ ਤਾਂ ਬਿਲਕੁਲ ਪੁਰਾਣਾ, ਮੈਂ ਵੀ ਇੱਥੇ ਹੀ ਪੜ੍ਹਿਆ। ਤੁਸੀਂ ਕਹਿੰਦੇ ਹੋ ਵੀ ਕੋਈ ਇਹ ਚ ਬਦਲਾਅ ਨਹੀਂ ਦਿਖ ਰਿਹਾ ਸਕੂਲ ਦੇ ਵਿੱਚ?
ਕੋਈ ਮੈਂ 2008 ਤੋਂ ਲੈ ਕੇ 10 ਤੱਕ ਇਸ ਸਕੂਲ ਦੇ ਵਿੱਚ ਪੜ੍ਹਿਆ। ਉਹ ਸਾਡਾ ਕੰਪਿਊਟਰ ਰੂਮ ਹੁੰਦਾ ਸੀ, ਉਹ ਸਾਡੀ ਸਾਇੰਸ ਲੈਬ ਸੀ, ਇਹ ਉਹੀ ਕਮਰੇ ਨੇ ਸਾਰੇ, ਬਦਲਿਆ ਵਾ ਸਿਰਫ ਇੱਕ ਆਹ ਕਮਰਾ।
ਵਿੱਚ ਤਾਂ ਇਹ ਵੀ ਕਹਿੰਦੇ ਨੇ ਵੀ ਜਿਹੜੀ ਬਿਲਡਿੰਗ ਕਾਫੀ ਪੁਰਾਣੀ ਹੈ, ਵੀ ਇਹ ਤਾਂ ਗਿਰਨ ਦਾ ਵੀ ਖਤਰਾ ਬੱਚਿਆਂ ਵਾਸਤੇ, ਨੁਕਸਾਨ ਵੀ ਹੈ, ਵੀ ਨੁਕਸਾਨ ਹੋ ਸਕਦਾ ਕਦੇ ਵੀ ਜਾਨੀ ਮਾਨੀ।
ਇਹ ਨੁਕਸਾਨ ਹੋ ਸਕਦਾ, ਵਾਕਈ ਹੋ ਸਕਦਾ। ਇਹ ਬਿਲਡਿੰਗ ਦੇ ਵਿੱਚ ਜੇ ਉਹਨਾਂ ਨੇ ਰੱਖਣਾ ਸੀਗਾ, ਘੱਟੋ ਘੱਟ 50-60 ਲੱਖ ਰੁਪਈਆ ਇਸ ਪੰਚਾਇਤ ਨੂੰ ਦਿੰਦੇ ਵੀ ਤੁਸੀਂ ਆਪਣੇ ਪਿੰਡ ਦਾ ਸਕੂਲ ਦੀ ਬਿਲਡਿੰਗ ਨਵੀਂ ਬਣਾਓ।